ਭਾਰਤ ਦੇ ਵਿੱਚ ਕਰੀਬਨ 1.5 ਬਿਲੀਅਨ ਲੋਕ ਵਸਦੇ ਨੇ, ਗਰੋਇੰਗ ਇਕਨੋਮੀ ਹੈ। ਆਉਣ ਵਾਲਾ ਕੱਲ੍ਹ ਦੱਸਦੇ ਨੇ, ਆਉਣ ਵਾਲੇ 20 ਵਰ੍ਹੇ ਜਿਹੜੇ ਨੇ ਭਾਰਤ ਨੇ ਹੋਰ ਰਾਈਜ਼ ਕਰਨਾ ਹੈ ਔਰ ਵਿਸ਼ਵ ਦੇ ਵਿੱਚ ਇੱਕ ਜ਼ਿਕਰਯੋਗ ਮੁਲਕ ਬਣੇਗਾ ਭਾਰਤ। ਔਰ ਇਵੇਂ ਜਿਵੇਂ ਕੈਨੇਡੀਅਨ ਐਗਰੀ ਪ੍ਰੋਡਕਟਸ ਦੀ ਭਾਰਤ ਵਿੱਚ ਭਾਰੀ ਲੋੜ ਹੈ, ਲੈਂਟਲ ਹੋਵੇ ਜਾਂ ਪੀਜ਼ ਹੋਣ ਜਾਂ ਕਨੋਲਾ ਆਇਲ ਹੈ, ਜਿਹਦੇ ਕਰਕੇ ਕਦੇ ਪਾਬੰਦੀ ਲੱਗਦੀ ਹੈ, ਕਦੇ ਟੈਰਿਫਸ ਲੱਗਦੀਆਂ ਨੇ, ਲਗਾਤਾਰ ਕਨੋਲਾ ਆਇਲ ਦੀਆਂ ਖਬਰਾਂ ਆਪਾਂ ਸੁਣਦੇ ਰਹਿੰਦੇ ਹਾਂ। ਔਰ ਕੈਨੇਡਾ ਦੀ ਕੀ ਮਜਬੂਰੀ ਰਹੀ ਹੁਣ ਤੱਕ, ਕਿਉਂ ਨਾ ਰਿਸ਼ਤਾ ਬਿਹਤਰ ਹੋ ਸਕਿਆ, ਕਿਉਂ ਕੈਨੇਡਾ ਨੂੰ ਭਾਰਤ ਦੀ ਲੋੜ ਨਾ ਪਈ ਤੇ ਭਾਰਤ ਨੂੰ ਕੈਨੇਡਾ ਦੀ ਲੋੜ ਨਾ ਪਈ, ਇਹ ਬਹੁਤ ਵੱਡਾ ਸਵਾਲ ਹੈ। ਤੇ ਅੱਜ ਦੀ ਜਿਹੜੀ ਇਹ ਨਿਯੁਕਤੀ ਹੋਈ ਹੈ ਹਾਈ ਕਮਿਸ਼ਨਰਸ ਦੀ, ਇੱਕ ਹੋਰ ਚੰਗੀ ਖਬਰ ਕਹੀ ਜਾ ਸਕਦੀ ਹੈ, ਚੰਗੀ ਸ਼ੁਰੂਆਤ ਹੈ। ਉਮੀਦ ਹੈ ਕਿ ਇਹ ਖਬਰਾਂ ਸਾਡੇ ਕੰਨਾਂ ਤੱਕ ਲਗਾਤਾਰ ਪੁੱਜਦੀਆਂ ਰਹਿਣਗੀਆਂ। ਮੈਂ ਬੇਨਤੀ ਕੀਤੀ ਹੈ ਸਾਬਕਾ ਮੈਂਬਰ ਆਫ ਪਾਰਲੀਮੈਂਟ ਬਹੁਤ ਹੀ ਸਤਿਕਾਰਯੋਗ ਗੁਰਮੰਤ ਗਰੇਵਾਲ ਸਾਹਿਬ ਨੂੰ ਕਿ ਅੱਜ ਦੇ ਇਸ ਮੁਕਾਮ ਦੇ ਉੱਤੇ ਉਹਨਾਂ ਦੀ ਅੱਖ ਨਾਲ ਦੇਖੀਏ ਆਪਾਂ ਕੱਲ੍ਹ, ਅੱਜ ਤੇ ਆਉਣ ਵਾਲਾ ਕੱਲ੍ਹ, ਦੋਹਾਂ ਮੁਲਕਾਂ ਦੇ ਵਿੱਚ ਸੰਭਾਵਨਾਵਾਂ ਕੀ ਨੇ ਤੇ ਅੜਿੱਕੇ ਕੀ ਨੇ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, welcome.
Doctor ਸਾਹਿਬ, ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇਸ ਮੁੱਦੇ ਤੇ ਆਪਾਂ ਬਹੁਤ ਵਾਰ ਗੱਲ ਕੀਤੀ ਹੈ ਤੇ ਮੈਂ ਚਾਹਾਂਗਾ ਕਿ ਅੱਜ ਇਸ ਮੋੜ ਤੇ ਇੱਕ ਵਾਰ ਫੇਰ ਦੇਖੀਏ ਭਲਾ, ਆਪਾਂ ਇਹ ਜਾਣਨ ਦਾ ਯਤਨ ਕਰੀਏ ਕਿ ਕੀ ਅੜਿੱਕੇ ਨੇ ਤੇ ਕੀ ਕੁਝ ਸੰਭਵ ਹੈਗਾ।
ਪਹਿਲੀ ਗੱਲ ਤਾਂ ਇਹ ਕਿ ਜਿਹੜੀ ਕ੍ਰਿਸਟੋਫਰ ਕੂਟਰ ਦੀ ਅਪਾਇੰਟਮੈਂਟ ਹੋਈ ਹੈ as a Canadian High Commissioner in New Delhi, ਇਹ ਇੱਕ ਚੰਗੀ ਨਿਊਜ਼ ਇਸ ਕਰਕੇ ਹੈ ਕਿਉਂਕਿ ਦੋਨਾਂ ਦੇਸ਼ਾਂ ਦੇ ਵਿੱਚ ਪਿਛਲੀ ਅਗਸਤ ਤੋਂ ਬਾਅਦ ਤੱਕ ਹੁਣ ਤੱਕ ਡਿਪਲੋਮੈਟਿਕ ਰਿਲੇਸ਼ਨ ਟੁੱਟੇ ਹੋਏ ਸੀ। ਜਦੋਂ ਕੈਮਰੂਨ ਮਕੇ ਨੂੰ, ਪਹਿਲੇ ਹਾਈ ਕਮਿਸ਼ਨਰ ਜਿਹੜੇ ਕੈਨੇਡਾ ਦੇ ਦਿੱਲੀ 'ਚ ਸੀ, ਉਹਨਾਂ ਨੂੰ ਐਕਸਪੈਲ ਕੀਤਾ ਗਿਆ ਅਗਸਤ ਦੇ ਵਿੱਚ ਐਜ਼ ਰਿਟੈਲੀਏਟਰੀ ਐਕਸ਼ਨ, ਜਦੋਂ ਕੈਨੇਡਾ ਨੇ ਇੰਡੀਆ ਦੇ ਡਿਪਲੋਮੈਟਸ ਨੂੰ ਕੈਨੇਡਾ ਦੇ ਵਿੱਚੋਂ ਕੱਢਿਆ, ਤਾਂ ਉਸ ਤੋਂ ਬਾਅਦ ਕਮਿਊਨੀਕੇਸ਼ਨ ਟੁੱਟੀ ਹੋਈ ਸੀ। ਹੁਣ ਜੇ ਆਪਾਂ ਇਹ ਦੇਖੀਏ ਕਿ ਜੇ ਕੋਈ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਤਾਂ ਕਮਿਊਨੀਕੇਸ਼ਨ ਬੜੀ ਜ਼ਰੂਰੀ ਹੈ। ਜੇ ਆਪਣੇ ਕੋਲ ਟੈਲੀਫੋਨ ਦੀ ਲਾਈਨ ਨਹੀਂ ਜੁੜਦੀ, ਆਪਾਂ ਗੱਲ ਕਿੱਦਾਂ ਕਰਾਂਗੇ ਕਿਸੇ ਦੇ ਨਾਲ? ਸੋ ਇਹ ਜਿਹੜੀ ਡਿਪਲੋਮੈਟਿਕ ਰਿਲੇਸ਼ਨ ਹੈ ਬਿਲਡ ਕਰਨਾ ਤੇ ਜਾਂ ਉਹਨੂੰ ਮੇਨਟੇਨ ਕਰਨਾ, ਇਹ ਇੱਕ ਕਮਿਊਨੀਕੇਸ਼ਨ ਦਾ ਚੈਨਲ ਹੈ, ਕਿਉਂਕਿ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਇੰਡੀਆ, ਚਾਈਨਾ, ਇਹਨਾਂ ਦੀ ਜਿਹੜੀ ਪੋਪੂਲੇਸ਼ਨ ਆ ਦੁਨੀਆ ਦੇ ਵਿੱਚ ਨੰਬਰ 1 ਤੇ ਨੰਬਰ 2 ਤੇ ਆ, ਇਕਨੋਮੀ ਆ ਪਹਿਲੇ ਤਿੰਨਾਂ ਚਾਰਾਂ ਦੁਨੀਆ ਦੀਆਂ ਇਕਨੋਮੀਆਂ ਦੇ ਵਿੱਚ ਇਹਨਾਂ ਦੀਆਂ ਇਕਨੋਮੀਜ਼ ਨੇ, ਤੇ ਕੈਨੇਡਾ ਦੀ ਇਹ ਜ਼ਰੂਰਤ ਹੈ ਕਿ ਅਮਰੀਕਾ ਦੇ ਉੱਤੇ ਡਿਪੈਂਡ ਕਰਨ ਦੀ ਬਜਾਏ ਡਾਈਵਰਸੀਫਾਈ ਕੀਤਾ ਜਾਵੇ ਫਿਊਚਰ ਦੀ ਬਿਹਤਰੀ ਲਈ ਟ੍ਰੇਡ ਨੂੰ ਤੇ ਜਿਹੜੇ ਡਿਪਲੋਮੈਟਿਕ ਰਿਲੇਸ਼ਨਸ ਨੇ ਉਹਨਾਂ ਨੂੰ, ਤੇ ਉਹਦੇ ਲਈ ਜਿਹੜੀ ਡਿਪਲੋਮੈਟਿਕ ਰਿਲੇਸ਼ਨ ਬਿਲਡ ਕਰਨੇ ਤੇ ਉਹਨਾਂ ਨੂੰ ਮੇਨਟੇਨ ਕਰਨਾ ਬੜਾ ਜ਼ਰੂਰੀ ਸੀ। ਸੋ ਕ੍ਰਿਸਟੋਫਰ ਕੂਟਰ ਇਹ ਪਹਿਲਾਂ ਵੀ ਦਿੱਲੀ ਰਹਿ ਚੁੱਕੇ ਨੇ ਐਜ਼ ਫਸਟ ਸੈਕਟਰੀ 1998 ਤੋਂ 2000 ਤੱਕ। ਮੈਂ ਇਹਨਾਂ ਨੂੰ ਮਿਲਿਆ ਵੀ ਹਾਂ ਤੇ ਜਦੋਂ ਦਿੱਲੀ ਹਾਈ ਕਮਿਸ਼ਨ ਦੇ ਵਿੱਚ, ਜਿੱਥੇ ਨਾ ਪਾਣੀ ਪੀਣ ਲਈ ਮਿਲਦਾ ਸੀ ਲੋਕਾਂ ਨੂੰ ਬਾਹਰ ਲਾਈਨਾਂ 'ਚ ਖੜ੍ਹਿਆਂ ਨੂੰ, ਨਾ ਉੱਥੇ ਵਾਸ਼ਰੂਮ ਸੀ, ਜਦੋਂ ਮੈਂ ਉਹ ਬਣਵਾਏ ਨੇ ਉੱਥੇ 1998 ਦੇ ਵਿੱਚ, ਤਾਂ ਉਦੋਂ ਮਿਸਟਰ ਕੂਟਰ ਦੀ ਉੱਥੇ ਅਪਾਇੰਟਮੈਂਟ ਹੋਈ ਹੋਈ ਸੀ। ਸੋ ਮੈਨੂੰ ਉਮੀਦ ਹੈ ਕਿ ਇਹ ਵਧੀਆ ਕੰਮ ਕਰਨਗੇ ਦੋਨਾਂ ਦੇਸ਼ਾਂ ਦੇ ਰਿਲੇਸ਼ਨਾਂ ਨੂੰ ਬਿਹਤਰ ਬਣਾਉਣ ਲਈ।
ਅੱਛਾ, ਇਹ ਦੱਸੋ ਗਰੇਵਾਲ ਸਾਹਿਬ ਕਿ ਜਿਹੜਾ ਨਾ ਚਲੋ ਵਧੀਆ ਸ਼ੁਰੂਆਤ ਹੋਈ ਹੈ, ਉਮੀਦ ਹੈ ਕਿ ਹੋਰ ਖਬਰਾਂ ਵਧੀਆ ਸਾਡੇ ਕੰਨਾਂ ਤੱਕ ਪਹੁੰਚਣਗੀਆਂ। ਆਪਸ ਦੇ ਵਿੱਚ ਕੋਈ ਬਕਾਇਦਾ ਜਿਹਨੂੰ ਸੀਪਾ ਕਹਿੰਦੇ ਆ, ਕੰਪਰੀਹੈਂਸਿਵ ਇਕਨੋਮਿਕ ਪਾਰਟਨਰਸ਼ਿਪ ਐਗਰੀਮੈਂਟ, ਉਹ ਸਿਰੇ ਕਿਉਂ ਨਾ ਚੜ੍ਹ ਸਕਿਆ? ਕੀ ਕੈਨੇਡਾ ਨੂੰ ਭਾਰਤ ਦੀ ਲੋੜ ਕਦੇ ਵੀ ਮਹਿਸੂਸ ਨਹੀਂ ਹੋਈ, ਜਾਂ ਭਾਰਤ ਅਮਰੀਕਾ ਨਾਲ, ਆਸਟ੍ਰੇਲੀਆ ਨਾਲ, ਯੂਰਪ ਦੇ ਮੁਲਕਾਂ ਨਾਲ, ਰਸ਼ੀਆ ਨਾਲ ਜੱਫੀਆਂ ਪਾਉਣ ਨੂੰ ਫਿਰਦਾ, ਹੁਣ ਤਾਂ ਚਾਈਨਾ ਨਾਲ ਵੀ ਜੱਫੀਆਂ ਪਾ ਰਿਹਾ ਹੈ, ਲੇਕਿਨ ਕੈਨੇਡਾ ਉਹਨਾਂ ਦੀ ਪ੍ਰਾਇਓਰਟੀ ਲਿਸਟ ਤੇ ਕਿਉਂ ਨਹੀਂ ਹੈ?
ਦੇਖੋ, ਪੁਰਾਣੇ ਸਮੇਂ ਦੇ ਵਿੱਚ ਜੇ ਆਪਾਂ ਬਹੁਤ ਪਿੱਛੇ ਚਲੇ ਜਾਈਏ, ਜਦੋਂ ਭਾਰਤ ਆਜ਼ਾਦ ਹੋਇਆ ਤਾਂ ਕੈਨੇਡਾ ਤੇ ਇੰਡੀਆ ਦੇ ਰਿਲੇਸ਼ਨਸ਼ਿਪ ਬੜੇ ਵਧੀਆ ਸੀ। ਫਿਰ ਉਸ ਤੋਂ ਬਾਅਦ 1974 ਜਦੋਂ ਨਿਊਕਲੀਅਰ ਐਗਰੀਮੈਂਟ ਸਾਈਨ ਕੀਤਾ ਤੇ ਉਸ ਤੋਂ ਬਾਅਦ 1998 ਦੇ ਵਿੱਚ ਨਿਊਕਲੀਅਰ ਟੈਸਟ ਕੀਤੇ ਨੇ। ਇਹਨਾਂ ਚੀਜ਼ਾਂ ਨੇ ਭਾਰਤ ਤੇ ਕੈਨੇਡਾ ਦੇ ਰਿਲੇਸ਼ਨਸ਼ਿਪ ਨੂੰ ਰੋਲਰ ਕੋਸਟਰ ਦੇ ਉੱਤੇ ਰੱਖਿਆ। ਇਸ ਤੋਂ ਬਾਅਦ ਖਾਲਿਸਤਾਨ ਦਾ ਮੁੱਦਾ ਵੀ ਇੱਕ ਦੋਨਾਂ ਦੇਸ਼ਾਂ ਦੇ ਵਿੱਚ ਰਿਲੇਸ਼ਨਸ਼ਿਪ ਦੇ ਵਿੱਚ ਇੱਕ ਇਹ ਸੋਚ ਲਓ ਕਿ ਅੜਿੱਕਾ ਬਣਦਾ ਰਿਹਾ, ਤੇ ਜਾਂ ਇਹ ਕਹਿ ਲਓ ਕਿ ਜਿਹੜੇ ਹਿਊਮਨ ਰਾਈਟਸ ਇੰਡੀਆ ਦੇ ਵਿੱਚ ਫੋਲੋ ਨਹੀਂ ਹੋਏ, ਉਹਨਾਂ ਦੀ ਪੂਰਤੀ ਦੇ ਲਈ ਕੈਨੇਡਾ ਆਵਾਜ਼ ਉਠਾਉਂਦਾ ਰਿਹਾ, ਤੇ ਇਹਦੇ ਕਰਕੇ ਜਿਹੜਾ ਟ੍ਰੇਡ ਰਿਲੇਸ਼ਨਸ਼ਿਪ ਆ ਉਹ ਓਨਾ ਨਹੀਂ ਬਣ ਸਕਿਆ ਜਿੰਨਾ ਕਿ ਬਣ ਸਕਦਾ ਸੀ। ਸੋ ਦੇਖਿਆ ਜਾਵੇ ਤਾਂ ਜਿਹੜਾ ਟ੍ਰੇਡ ਆ ਉਹ ਗਰੋਥ ਉਹਦੀ ਦੋਨਾਂ ਦੇਸ਼ਾਂ ਦੇ ਵਿੱਚ ਓਨੀ ਨਹੀਂ ਹੋਈ ਜਿੰਨੀ ਕੈਨੇਡਾ ਦੀ ਜਾਂ ਇੰਡੀਆ ਦੀ ਬਾਕੀ ਦੇਸ਼ਾਂ ਨਾਲ ਹੋਈ ਹੈ। ਸੋ ਇਸ ਕਰਕੇ ਇਹ ਰਿਲੇਸ਼ਨਸ਼ਿਪ ਇੰਪੋਰਟੈਂਟ ਹੈ, ਤੇ ਮੈਂ ਇਹ ਬਲੀਵ ਕਰਦਾ ਕਿ ਜਿਹੜਾ ਟ੍ਰੇਡ ਆ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਨੇ ਰਿਲੇਸ਼ਨਸ਼ਿਪ ਦੇ ਵਿੱਚ, ਕੈਨੇਡਾ ਦੀ ਇਸ ਵੇਲੇ ਜ਼ਰੂਰਤ ਹੈ। ਕੈਨੇਡਾ ਨਹੀਂ ਚਾਹੁੰਦਾ ਕਿ ਅਮਰੀਕਾ ਦੇ ਨਾਲ ਹੀ 85% ਸਾਡਾ ਟ੍ਰੇਡ ਹੋਵੇ, ਤੇ ਉਹਨੂੰ ਡਾਈਵਰਸੀਫਾਈ ਕਰਨਾ ਯੂਰਪ ਦੇ ਵਿੱਚ ਤੇ ਵੱਡੀ ਮਾਰਕੀਟ ਏਸ਼ੀਆ ਦੀ, ਉਹਨਾਂ ਨੂੰ ਇਗਨੋਰ ਕਰਨਾ ਬੜਾ ਮੁਸ਼ਕਲ ਹੈ। ਜਿਹੜੇ ਪੋਲੀਟੀਕਲ ਲੀਡਰ ਨੇ ਉਹਨਾਂ ਦੀ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਇਸ਼ੂਜ਼ ਨੂੰ ਵੀ ਰਿਜ਼ੋਲਵ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੰਬੇ ਸਮੇਂ ਲਈ ਰਿਲੇਸ਼ਨਸ਼ਿਪ ਇਸ ਤਰ੍ਹਾਂ ਦੇ ਬਣਾ ਕੇ ਰੱਖਣ ਕਿ ਦੇਸ਼ਾਂ ਨੂੰ ਫਾਇਦਾ ਹੋਵੇ। ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਜਾਂ ਆਉਣ ਵਾਲੇ ਪ੍ਰਧਾਨ ਮੰਤਰੀਆਂ ਦੀ ਇਹ ਜ਼ਿੰਮੇਵਾਰੀ ਹੈ ਕਿ ਕੈਨੇਡਾ ਦਾ ਫਿਊਚਰ ਸਿਕਿਉਰ ਕਰਕੇ ਰੱਖਣ। ਉਹਦੇ ਲਈ ਇਹ ਡਿਪਲੋਮੈਟਿਕ ਰਿਲੇਸ਼ਨ ਨੇ ਜਿਹੜੇ ਬਿਲਡ ਕਰਨੇ ਅਕਸਰ ਇੰਪੋਰਟੈਂਟ ਨੇ।
ਹਾਂ, ਇਹ ਆਪਾਂ ਜਾਣਦੇ ਹਾਂ ਕਿ ਭਾਰਤ ਨੇ ਅਮਰੀਕਾ ਨਾਲ, ਯੂਰਪੀਅਨ ਯੂਨੀਅਨ ਨਾਲ, ਆਸਟ੍ਰੇਲੀਆ ਨਾਲ, ਆਸੀਅਨ, ਬ੍ਰਿਕਸ ਹੋਇਆ ਜਾਂ ਹੋਰ ਕਈ ਬਰੋ ਬਰਾਬਰ ਚੱਲ ਰਹੇ ਫਰੰਟਸ ਦੇ ਵਿੱਚ, ਜਿਹੜੀਆਂ ਗੁੱਟਬੰਦੀਆਂ ਦੇ ਵਿੱਚ ਭਾਰਤ 'ਚ ਵਧੀਆ ਭੂਮਿਕਾ ਨਿਭਾ ਰਿਹਾ ਹੈ, ਜਿਹੜੀ ਕਿ ਸ਼ਾਇਦ ਖੁੜਕਦੀ ਵੀ ਹੈ, ਜਿਹਨੂੰ ਕਿ ਸ਼ਾਇਦ ਡੋਨਲਡ ਟਰੰਪ ਸਾਹਿਬ ਪਸੰਦ ਵੀ ਨਹੀਂ ਕਰਦੇ। ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਕੈਨੇਡਾ ਦਾ ਤੇ ਭਾਰਤ ਦਾ ਰਿਸ਼ਤਾ ਤਕੜਾ ਮਜ਼ਬੂਤ ਹੁੰਦਾਗਾ ਤਾਂ ਆਟੋਮੈਟਿਕਲੀ ਰਾਹ ਖੁੱਲ੍ਹਦਾ ਹੈ, ਅਮਰੀਕਾ ਦੇ ਨਾਲ ਵੀ ਰਿਸ਼ਤਾ ਬਿਹਤਰ ਹੋ ਸਕਦਾ ਹੈ, ਕਿ ਨਹੀਂ ਇਹਨਾਂ ਇਉਂ ਨਹੀਂ ਰਿਸ਼ਤੇ ਬਿਹਤਰ ਹੁੰਦੇ, ਕਿਉਂਕਿ ਕੈਨੇਡਾ ਆਪਣੀ ਥਾਂ ਤੇ ਹੈ, ਭਾਰਤ ਆਪਣੀ ਥਾਂ, ਯੂਐਸ ਆਪਣੀ ਥਾਂ ਤੇ ਹੈ? ਭਾਵੇਂ ਕਿ ਕੈਨੇਡਾ ਤੇ ਯੂਐਸ ਦੇ ਸੰਬੰਧ ਚੰਗੇ ਨੇ, ਪਰ ਦੋਹਾਂ ਦੀਆਂ ਤਰਜੀਹਾਂ, ਦੋਹਾਂ ਦੀਆਂ ਪ੍ਰਾਇਓਰਟੀਜ਼, ਦੋਹਾਂ ਦੀਆਂ ਲਿਹਾਜ਼ਦਾਰੀਆਂ ਵੀ ਵੱਖੋ ਵੱਖਰੀਆਂ ਨੇ।
ਤੁਹਾਡੀ ਸਟੇਟਮੈਂਟ ਦਾ ਦੂਜਾ ਹਿੱਸਾ ਜਿਹੜਾ, ਮੈਂ ਉਹਦੇ ਨਾਲ ਜ਼ਿਆਦਾ ਐਗਰੀ ਕਰਦਾ ਕਿ ਜਿਹੜਾ ਰਿਲੇਸ਼ਨਸ਼ਿਪ ਨੇ ਉਹ ਆਪੋ ਆਪਣੀ ਥਾਂ ਦੇ ਉੱਤੇ ਨੇ। ਇੱਕ ਦੇਸ਼ ਨਾਲ ਰਿਲੇਸ਼ਨ ਵਧੀਆ ਬਣ ਜਾਣ, ਇਹਦਾ ਮਤਲਬ ਇਹ ਨਹੀਂ ਕਿ ਬਾਈ ਡਿਫਾਲਟ ਦੂਜੇ ਦੇਸ਼ ਦੇ ਨਾਲ ਵੀ ਰਿਲੇਸ਼ਨ ਵਧੀਆ ਬਣ ਜਾਣਗੇ। ਹੁਣ ਦੇਖੋ, ਜਿਹੜੀ 31 ਅਗਸਤ ਨੂੰ ਤੇ 1 ਸਤੰਬਰ ਨੂੰ SCO ਦਾ ਜਿਹੜਾ ਸਮਿਟ ਹੋ ਰਿਹਾ, ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ, ਟਿਆਨਜਿਨ ਹੈਗਾ ਸ਼ਹਿਰ, ਉੱਥੇ ਹੋ ਰਹੀ ਹੈ ਚਾਈਨਾ ਦੇ ਵਿੱਚ। ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਨੇ 20 ਲੀਡਰਾਂ ਨੂੰ ਬੁਲਾਇਆ। ਉਹਨਾਂ ਦੇ ਵਿੱਚ ਰਸ਼ੀਆ ਦੇ ਪ੍ਰੈਜ਼ੀਡੈਂਟ ਵਲੈਡੀਮੀਰ ਪੁਟਿਨ ਤੇ Central Asia, Middle East Asia, South East Asia ਤੇ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ। ਉੱਥੇ ਜਿਹੜੇ ਇਹ ਫੈਸਲੇ ਹੋਣੇ ਨੇ, ਕਿਉਂਕਿ ਇਹ ਇੱਕ ਡਿਪਲੋਮੈਟਿਕ ਕੂ ਹੋਏਗਾ ਵਲੈਡੀਮੀਰ ਪੁਟਿਨ ਦੇ ਲਈ, ਤੇ ਉੱਥੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੀ ਜਾਣਗੇ ਤੇ ਹੋ ਸਕਦਾ ਟਰਾਈਲੈਟਰਲ ਮੀਟਿੰਗ ਵੀ ਹੋਵੇ ਪੁਟਿਨ, ਮੋਦੀ ਤੇ ਸ਼ੀ ਦੇ ਵਿਚਾਲੇ। ਤੇ ਉਹਦੇ ਨਾਲ ਜਿਹੜਾ ਅਮਰੀਕਾ ਨੂੰ ਨੈਚੁਰਲੀ ਇਹਨਾਂ ਚੀਜ਼ਾਂ ਦੀ ਪ੍ਰੋਬਲਮ ਹੈ, ਕਿਉਂਕਿ ਅਮਰੀਕਾ ਨਹੀਂ ਚਾਹੇਗਾ ਕਿ ਇਹ ਗੁੱਟ, ਇਹ ਜਥੇਬੰਦੀ ਸਟਰੋਂਗ ਹੋਵੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਬ੍ਰਿਕਸ ਦੀ ਵੀ ਗੱਲ ਕੀਤੀ ਹੈ, ਬ੍ਰਿਕਸ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ ਉਹਦੇ ਤੋਂ ਵੀ ਅਮਰੀਕਾ ਖਫਾ ਸੀ, ਕਿਉਂਕਿ ਉੱਥੇ ਡਾਲਰ ਦੇ ਨਾਲ ਟ੍ਰੇਡ ਕਰਨ ਦੀ ਗੱਲ ਚੱਲਦੀ ਹੈ। ਤੇ ਜੇ ਇਹ SCO ਦੇ ਵਿੱਚ ਹੁਣ ਸਾਰੇ ਕੰਟਰੀ ਨੇ ਖਫਾ ਹੋਏ ਹੋਏ, ਮੈਨੂੰ ਇਹ ਲੱਗ ਰਿਹਾ ਕਿ ਜਿਹੜੀ ਜੀਓ ਪੋਲਿਟਿਕਸ ਹੈ ਡਾਕਟਰ ਸਾਹਿਬ, ਇਹ ਦੁਨੀਆ ਦੀ ਬੜੀ ਤੇਜ਼ੀ ਨਾਲ ਬਦਲ ਰਹੀ ਹੈ ਤੇ ਖਾਸ country China, Russia, India, Iran ਇਹ ਜੁੱਟਬੰਦੀ ਇੱਕ ਪਾਸੇ ਬਣਾ ਰਹੇ ਨੇ। SCO ਦੀ ਇਸ ਮੀਟਿੰਗ ਤੋਂ ਬਾਅਦ ਇਹ ਚੀਜ਼ ਸ਼ਾਇਦ ਸਾਹਮਣੇ ਆ ਜਾਵੇ ਕਿ ਉਹ ਜੁੱਟਬੰਦੀ ਦਾ ਕਿੱਧਰਲੇ ਪਾਸੇ ਨੂੰ ਝੁਕਾਅ ਚੱਲ ਰਿਹਾ ਤੇ ਕੀ ਉਹ ਗੱਲਬਾਤ ਕਰ ਰਹੇ ਨੇ, ਉਹਦੇ ਨਾਲ ਅਮਰੀਕਾ ਦੇ ਰਿਲੇਸ਼ਨਾਂ ਤੇ ਕੀ ਫਰਕ ਪਏਗਾ।
ਡਾਕਟਰ ਸਾਹਿਬ, ਚਲੋ ਖੈਰ, 1.5 ਬਿਲੀਅਨ ਦੀ ਆਬਾਦੀ ਭਾਰਤ ਦੀ ਤੇ ਕਰੀਬਨ 1.5 ਮਿਲੀਅਨ, ਮੈਂ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ, ਭਾਰਤੀ ਮੂਲ ਦੇ ਲੋਕ ਇੱਥੇ ਵਸਦੇ ਨੇ ਜਾਂ ਜ਼ਿਆਦਾ ਵੀ ਹੋ ਸਕਦੇ ਨੇ।
ਹਾਂਜੀ।
ਪੀਪਲ ਟੂ ਪੀਪਲ ਕੰਟੈਕਟ ਜਿਹੜਾ ਹੈਗਾ ਜਾਂ ਡਾਇਸਪੋਰਾ ਦੀ ਭੂਮਿਕਾ ਕੀ ਹੁੰਦੀ ਹੈ? ਭਾਰਤ ਦੀ ਕੰਸੀਡਰੇਸ਼ਨ ਕਦੇ ਇੰਜ ਵੀ ਹੁੰਦੀ ਹੈ ਕਿ ਸਾਡੇ ਲੋਕ ਉੱਥੇ ਵਸਦੇ ਨੇ, ਪੰਜਾਬ ਦੇ ਲੋਕ ਵਸਦੇ ਨੇ, ਬਹੁਤ ਖੁਸ਼ਹਾਲ ਨੇ ਔਰ ਇਹ ਜਿਹੜਾ ਇੱਕ ਰਾਹ ਬਣਨਾ ਚਾਹੀਦਾ ਹੈ? Do you think ਜਦੋਂ ਟ੍ਰੇਡ ਦੀ ਗੱਲ ਹੁੰਦੀ ਹੈ ਜਾਂ ਆਪਸੀ ਰਿਸ਼ਤੇ ਦੀ ਬਿਹਤਰੀ ਦੀ ਗੱਲ ਹੁੰਦੀ ਹੈ ਤਾਂ ਇਹ ਜਿਹੜਾ ਡਾਇਸਪੋਰਾ ਦਾ ਰੋਲ ਵੀ ਬਹੁਤ ਮਹੱਤਵਪੂਰਨ ਹੁੰਦਾ ਹੈਗਾ ਕਿ ਨਹੀਂ ਇਹ ਮੈਟਰ ਕਰਦਾ? ਕਿਉਂਕਿ ਇਹ ਵੀ ਇੱਕ ਕਾਰਨ ਹੈ, ਖਾਲਿਸਤਾਨ ਦੀ ਗੱਲ ਹੈ ਜਾਂ ਕਈ ਕਿਸਮ ਦੇ ਹੋਰ ਅੜਿੱਕੇ ਨੇ, ਬਾਹਰ ਬੈਠੇ ਲੋਕ ਪਾਣੀ ਪੀ ਪੀ ਕੇ ਆਪਣੇ ਪਿੱਤਰਾਂ ਦੇ ਮੁਲਕ ਨੂੰ ਭੰਡਦੇ ਰਹਿੰਦੇ ਨੇ, ਇਹ ਵੀ ਅੜਿੱਕਾ ਬਣਦਾ?
ਦੇਖੋ, ਜਿਹੜਾ ਡਾਇਸਪੋਰਾ ਇਹ ਬਹੁਤ ਇੰਪੋਰਟੈਂਟ ਰੋਲ ਪਲੇ ਕਰ ਸਕਦਾ ਹੈ, ਪਰ ਪਾਸਟ ਦੇ ਵਿੱਚ ਇਹਨਾਂ ਨੂੰ ਓਪਰਚੁਨਿਟੀ ਨਹੀਂ ਦਿੱਤੀ ਗਈ ਰੋਲ ਪਲੇ ਕਰਨ ਦੇ ਲਈ, ਜਾਂ ਇਹ ਕਹਿ ਲਓ ਕਿ ਇਹਦੇ ਉੱਤੇ ਕੈਪੀਟਲਾਈਜ਼ ਨਹੀਂ ਕੀਤਾ ਗਿਆ, ਖਾਸ ਤੌਰ ਤੇ ਇੰਡੀਆ ਵੱਲੋਂ।
ਕੈਨੇਡਾ ਤਾਂ ਟੀਮ ਕੈਨੇਡਾ ਲੈ ਕੇ ਗਿਆ, 300 ਦੇ ਕਰੀਬ ਬਿਜ਼ਨਸਮੈਨ ਪ੍ਰਾਈਮ ਮਿਨਿਸਟਰ ਜੌਨ ਕ੍ਰੈਚੀਅਨ ਲੈ ਕੇ ਗਏ ਸੀ। ਇਸ ਤੋਂ ਬਾਅਦ ਵੀ ਕਈ ਲੀਡਰ ਗਏ ਨੇ ਜਿਨ੍ਹਾਂ ਨੇ ਡਾਇਸਪੋਰਾ ਨੂੰ ਕੁਝ ਰੋਲ ਦਿੱਤਾ ਪਲੇ ਕਰਨ ਦੇ ਲਈ। ਪਰ ਇੰਡੀਆ ਵੱਲੋਂ ਜੇ ਦੇਖਦੇ ਹਾਂ ਤਾਂ ਇੰਡੀਅਨ ਡਾਇਸਪੋਰਾ ਕੈਨੇਡਾ ਦੇ ਤੇ ਅਮਰੀਕਾ ਦੇ ਵਿੱਚ, ਰਾਦਰ ਨਾਰਥ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਸਕਸੈਸਫੁਲ ਹੈ, ਪੋਲੀਟੀਕਲੀ ਇਨਫਲੂਐਂਸ਼ੀਅਲ ਹੈ, ਫਾਈਨੈਂਸ਼ੀਅਲੀ ਕੰਟਰੀਬਿਊਟ ਕਰ ਸਕਦਾ, ਸਟਰੋਂਗ ਹੈ, ਪਰ ਉਹਨਾਂ ਨੂੰ ਪ੍ਰੋਪਰ ਯੂਟਿਲਾਈਜ਼ ਨਹੀਂ ਕੀਤਾ ਗਿਆ। ਕੈਨੇਡਾ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਇੰਡੀਆ ਦੇ ਵਿੱਚ ਜਿਹੜੇ ਭਾਰਤੀ ਵਸਦੇ ਨੇ, ਉਹ ਵਧੀਆ ਰੋਲ ਪਲੇ ਕਰ ਸਕਦੇ ਨੇ। ਉਹਨਾਂ ਦੀਆਂ ਜੇ ਕੋਈ ਪ੍ਰੋਬਲਮਾਂ ਨੇ, ਪਹਿਲਾਂ ਤਾਂ ਇਹ ਪ੍ਰੋਬਲਮਾਂ ਹੁੰਦੀਆਂ ਸਨ ਕਿ ਜਦੋਂ ਦਿੱਲੀ ਜਾਂਦੇ ਨੇ ਤਾਂ ਉੱਥੇ ਬੜਾ ਤੰਗ ਕਰਦੇ ਨੇ, ਉੱਥੇ ਕਰਪਸ਼ਨ ਸੀ ਜਾਂ ਕਰਪਸ਼ਨ ਦਾ ਰੌਲਾ ਗੋਲਾ ਪੈਂਦਾ ਰਿਹਾ। ਇਹਨਾਂ ਨੂੰ ਲੋਕਾਂ ਨੂੰ ਇਨਵੈਸਟਮੈਂਟ ਕਰਨ ਦੀਆਂ ਜਿਹੜੀਆਂ ਓਪਰਚੁਨਿਟੀਆਂ ਦਿੱਤੀਆਂ ਜਾ ਸਕਦੀਆਂ ਸੀ ਇੰਡੀਆ ਦੇ ਵਿੱਚ, ਉਹ ਨਹੀਂ ਸੀ ਅਵੇਲੇਬਲ ਜਾਂ ਐਨਵਾਇਰਮੈਂਟ ਕੰਡੂਸਿਵ ਨਹੀਂ ਸੀ, ਜਿਹਦੇ ਕਰਕੇ NRIs ਉੱਥੇ ਜਾ ਕੇ ਪੈਸੇ ਇਨਵੈਸਟ ਕਰ ਸਕਦੇ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਪੈਸੇ ਕਿਤੇ ਹੋਰ ਇਨਵੈਸਟ ਕਰ ਲਏ। ਤੇ ਜੇ ਇਸੇ ਤਰ੍ਹਾਂ ਦੇ ਹਾਲਤ ਰਿਹਾ ਤਾਂ ਡਾਇਸਪੋਰਾ ਨੂੰ ਜੇ ਨਾ ਯੂਟਿਲਾਈਜ਼ ਕੀਤਾ ਗਿਆ ਤਾਂ ਉਹ ਇੱਕ ਅਨਯੂਟਿਲਾਈਜ਼ਡ ਐਸੈਟ ਹੈ, ਜਿਹਨੂੰ ਤੁਹਾਡੇ ਕੋਲ ਐਸੈਟ ਤਾਂ ਹੈ ਪਰ ਤੁਸੀਂ ਉਹਨੂੰ ਵਰਤ ਨਹੀਂ ਰਹੇ। ਕਾਰ ਤਾਂ ਹੈ ਪਰ ਤੁਹਾਡੀ ਉਹ ਖੜੀ ਹੈ, ਉਹਨੂੰ ਖੜੀ ਨੂੰ ਜੰਗਾਲ ਲੱਗ ਰਿਹਾ। ਉਹ ਗੱਲਬਾਤ ਹੈ।
ਦੇਖੋ, ਪੁਰਾਣਾ ਸਮਾਂ ਸੀ ਗਰੇਵਾਲ ਸਾਹਿਬ, ਜਿਹੜਾ ਕਿ ਪੁਰਾਣਾ ਸਮਾਂ ਸੀ ਜਿਹੜਾ, ਉਹ ਜੱਦੋ-ਜਹਿਦ ਦਾ ਸਮਾਂ ਸੀਗਾ। ਇੱਥੇ ਸਾਡੇ ਕਈ ਕਿਸਮ ਦੇ ਸੰਘਰਸ਼ ਸੀਗੇ, ਸਾਡੇ ਪੁਰਖਿਆਂ ਨੇ ਇੱਥੇ ਸਾਡੇ ਪੈਰ ਲਾਏ, ਪੂਰਨੇ ਪਾਏ ਜਿਨ੍ਹਾਂ ਤੇ ਆਪਾਂ ਤੁਰ ਰਹੇ ਸਾਂ। ਲੇਕਿਨ ਪਿਛਲੇ ਕੁਝ ਵਰ੍ਹਿਆਂ ਤੋਂ ਸਮਹਾਉ, ਬਹੁਤ ਸਾਰੇ ਕਾਰਨ ਹੋਣਗੇ, ਤੁਸੀਂ ਉਹਨਾਂ ਦੀ ਨਿਸ਼ਾਨਦੇਹੀ ਚਾਹੋ ਤਾਂ ਕਰ ਸਕਦੇ ਹੋ, ਕਿ ਅਸੀਂ ਭਾਰਤੀ ਮੂਲ ਦੇ ਲੋਕ ਆਪਣੇ ਮੁਲਕ ਦੀ ਬਹੁਤ ਨਿਖੇਧੀ ਕਰਨ ਲੱਗੇ ਹਾਂ। ਰੋਸਿਆਂ ਲਾਂਭਿਆਂ ਦੀ ਪੰਡ ਭਾਰੀ ਹੁੰਦੀ ਜਾ ਰਹੀ ਹੈ ਤੇ ਮੈਨੂੰ ਲੱਗਦਾ ਕਿ ਰਾਹ ਦਾ ਅੜਿੱਕਾ ਇੱਕ ਬਹੁਤ ਵੱਡਾ ਬਣਦਾ ਕਿ ਅਸੀਂ ਜਦੋਂ ਕੋਈ ਬਾਹਰੋਂ ਨੇਤਾ ਆਉਂਦਾ, ਜਦੋਂ ਕੋਈ ਗੱਲ ਤੁਰਦੀ ਹੈ, ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਨੂੰ ਇਨਵਾਈਟ ਕਰਦੇ ਨੇ ਕਿ ਲਾਲਾ ਲਾਲਾ ਬਹੁਤ ਹੁੰਦੀ ਹੈ for own political petty gains, ਕਿ ਮੈਂ ਨਾ ਹਰ ਜਾਂ, ਭਾਰਤ ਤੇ ਕੈਨੇਡਾ ਦੇ ਸਬੰਧਾਂ ਦੇ ਉੱਤੇ ਅਗਰ ਕੋਈ ਪਰਛਾਵਾਂ ਆਉਂਦਾ ਤਾਂ ਆ ਜੇ 100 ਵੇਰਾਂ, ਆਪਣੇ ਆਪਣੇ ਭੁੱਖੇ ਢਿੱਡ ਤੇ ਢੋਲਕੀਆਂ ਵਜਾਉਣ ਵਾਲੀ ਗੱਲ ਹੈ। ਮੈਂ ਸਮਝਦਾ ਕਿ this is bad and this is not the way our politicians of Indian background, Indian origin, they should act in Canada.
Doctor ਸਾਹਿਬ, ਇੱਕ ਸਿੱਕੇ ਦੇ ਦੋ ਹਿੱਸੇ ਨੇ, ਉਹਨਾਂ ਦੋਨਾਂ ਹਿੱਸਿਆਂ ਨੂੰ ਸੈਪਰੇਟ ਕਰਨਾ ਬੜਾ ਮੁਸ਼ਕਲ ਹੈ ਕਿਉਂਕਿ ਉਹ ਇੱਕੋ ਹੀ ਸਿੱਕੇ ਦੇ ਹਿੱਸੇ ਨੇ। ਉਹ ਇਸ ਤਰ੍ਹਾਂ ਕਿ ਜਿਹੜੇ ਲੋੜਾਂ ਨੇ ਲੋਕਾਂ ਦੀਆਂ, ਇਕੱਲੇ ਭਾਰਤ ਤੇ ਇੰਡੀਆ ਦੇ ਰਿਲੇਸ਼ਨ ਦੇ ਵਿੱਚ ਹੀ ਇਹ ਗੱਲ ਨਹੀਂ ਇੰਪੋਰਟੈਂਟ ਜਾਂ ਢੁਕਦੀ। ਈਵਨ ਚਾਈਨਾ ਤੇ ਕੈਨੇਡਾ ਦੇ ਵਿੱਚ, ਚਾਈਨਾ ਦੇ ਅਗੇਂਸਟ ਚਾਈਨੀਜ਼ ਬਹੁਤ ਪ੍ਰੋਟੈਸਟ ਕਰਦੇ ਨੇ, ਇੰਡੀਆ ਦੇ ਖਿਲਾਫ ਕਈ ਇੰਡੀਅਨਸ ਪ੍ਰੋਟੈਸਟ ਕਰਦੇ ਨੇ। ਇਸੇ ਤਰ੍ਹਾਂ ਦੁਨੀਆ ਦੇ ਹੋਰ ਕਈ ਦੇਸ਼ ਜਿਨ੍ਹਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਮਾਈਨੋਰਿਟੀਜ਼ ਨੂੰ ਸਹੀ ਨਹੀਂ ਟਰੀਟ ਕੀਤਾ ਜਾਂਦਾ ਜਾਂ ਉਹਨਾਂ ਦੇ ਜਿਹੜੇ ਹਿਊਮਨ ਰਾਈਟਸ ਨੇ ਉਹਨਾਂ ਨੂੰ ਪ੍ਰੋਪਰਲੀ ਫੋਲੋ ਨਹੀਂ ਕੀਤਾ ਜਾਂਦਾ, ਉਹਨਾਂ ਦੀ ਉਲੰਘਣਾ ਕੀਤੀ ਜਾਂਦੀ ਹੈ, ਜਾਂ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ ਜਿੱਥੇ ਮਾਈਨੋਰਿਟੀਜ਼ ਨੂੰ ਟਾਰਗੇਟ ਕੀਤਾ ਜਾਂਦਾ ਜਾਂ ਟਾਰਗੇਟ ਕੀਤੇ ਜਾਣ ਦੀਆਂ ਐਲੀਗੇਸ਼ਨਸ ਨੇ, ਉਹਨਾਂ ਨੂੰ ਸੁਧਾਰਨਾ ਬੜਾ ਇੰਪੋਰਟੈਂਟ ਹੈ। ਜਿੰਨਾ ਚਿਰ ਉਹ ਨਹੀਂ ਸੁਧਰਦੀਆਂ ਜਾਂ ਦੇਸ਼ਾਂ ਦੇ ਐਟੀਟਿਊਡ ਨਹੀਂ ਸੁਧਰਦੇ, ਉਨੀ ਦੇਰ ਤੱਕ ਇਹ ਪ੍ਰੋਟੈਸਟ ਹੁੰਦੇ ਰਹਿਣਗੇ। ਤੇ ਪ੍ਰੋਟੈਸਟ ਨੂੰ ਸੁਧਾਰਨਾ, ਪ੍ਰੋਟੈਸਟ ਨੂੰ ਰੋਕਣਾ ਜਾਂ ਪ੍ਰੋਟੈਸਟ ਦੇ ਪ੍ਰੋਬਲਮ ਦਾ ਹੱਲ ਕਰਨਾ, ਇਹ ਵੀ ਗਵਰਨਮੈਂਟਾਂ ਦੀਆਂ ਰਿਸਪੌਂਸਿਬਿਲਟੀਜ਼ ਨੇ, ਪਰ ਗਵਰਨਮੈਂਟਾਂ ਉੱਥੇ ਫੋਕਸ ਨਹੀਂ ਕਰ ਰਹੀਆਂ। ਗਵਰਨਮੈਂਟਾਂ ਨੇ ਜਿਹੜੀਆਂ ਉਹ ਆਪਣੇ ਮੁਫਾਦ ਦੇ ਲਈ, ਆਪਣੇ ਸੈਲਫਿਸ਼ ਐਟੀਟਿਊਡ ਦੇ ਲਈ ਅਗਾਂਹ ਨੂੰ ਤੁਰਦੀਆਂ ਨੇ ਤੇ ਕਈ ਵਾਰੀ ਕਈ ਚੀਜ਼ਾਂ ਦੇ ਹੱਲ ਹੁੰਦੇ ਨੇ ਪਰ ਉਹ ਨਹੀਂ ਕਰਦੀਆਂ। ਜੇ ਹੱਲ ਕੀਤੇ ਜਾਣ ਤਾਂ ਮੇਰਾ ਖਿਆਲ ਹੈ ਕਿ ਸੜਕ ਪੱਧਰੀ ਹੋ ਜਾਏ ਤੇ ਜਰਨੀ ਤੁਹਾਡੀ ਸਮੂਥ ਹੋ ਸਕਦੀ ਹੈ ਦੋਨਾਂ ਕੰਟਰੀਆਂ ਦੇ ਰਿਲੇਸ਼ਨਸ ਨੂੰ ਮੇਨਟੇਨ ਕਰਨ ਲਈ।
ਕਰਨਲ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ। ਸ਼ਾਇਦ ਇਸ ਮੰਚ ਤੇ ਪਹਿਲੀ ਵਾਰੀ ਗੱਲਬਾਤ ਹੋ ਰਹੀ ਹੈ, ਪਰ ਮੈਂ ਤੁਹਾਨੂੰ ਸੰਪਰਕ ਕਰਦਾ ਰਹਾਂਗਾ। ਤੁਸੀਂ ਆਪਣਾ ਵੈਲਿਊਬਲ ਸਮਾਂ ਕੱਢਦੇ ਹੋ। ਤੁਹਾਡਾ ਬਹੁਤ ਸਾਰਾ ਤਜਰਬਾ ਇਸ ਖੇਤਰ ਦੇ ਵਿੱਚ, ਖਾਸ ਕਰਕੇ ਭਾਰਤ ਦਾ ਤੇ ਕੈਨੇਡਾ ਦੇ ਆਪਸੀ ਸੰਬੰਧਾਂ ਬਾਰੇ ਤੁਸੀਂ ਖੁਦ ਵੀ ਸ਼ਾਮਲ ਰਹੇ ਹੋ। Thank you very much for your time.
Thank you, doctor Sahib.